ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ। ਕੋਟੀ ਬਣਾਓ, ਸਵੈਟਰ ਬਣਾਓ, ਬੱਚਿਆਂ ਦੇ ਪਾਓ, ਕਿਸੇ 'ਚ ਵੀ ਪਾਓ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਕੋਈ ਵੀ ਬਾਰਡਰ ਬਣਾ ਕੇ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਆਪਾਂ ਇਹ ਡਿਜ਼ਾਈਨ ਬਣਾਉਣ ਵਾਸਤੇ 4-4 ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਹੁਣ ਆਪਾਂ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਬਣਾਉਣਾ ਦੱਸਾਂਗੇ। ਪਹਿਲਾ ਕੁੰਡਾ ਆਪਾਂ ਲਾ ਲੈਣਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਪਹਿਲਾਂ ਆਪਾਂ ਸਿੱਧਾ ਬਣਾ ਲਿਆ, ਕੁੰਡਾ ਆਪਾਂ ਲਾਉਣਾ ਨਹੀਂ, ਧਾਗਾ ਅੱਗੇ ਕਰ ਲੈਣਾ, ਆਪਾਂ ਫੇਰ ਇਹਨੂੰ ਸਿੱਧਾ ਬਣਾ ਦੇਣਾ। ਇੱਕ ਕੁੰਡੇ ਤੋਂ ਆਪਣੇ ਤਿੰਨ ਕੁੰਡੇ ਬਣ ਗਏ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਣੇ ਉਲਟੇ, ਇਹਨੂੰ ਛੱਡ ਕੇ ਤਿੰਨ ਕੁੰਡੇ ਆਪਣੇ ਇਹ ਹੋ ਗਏ ਤੇ ਇੱਕ ਇਹ ਆਪਾਂ ਤਿੰਨਾਂ ਦੇ ਇੱਕ ਬਣਾਏ। ਜਿਹੜਾ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ, ਇਹ ਚਾਰ ਕੁੰਡੇ ਹੋ ਗਏ। ਇਹ ਚਾਰ ਕੁੰਡੇ ਰਿਪੀਟ ਕਰਨੇ ਆ। ਤਿੰਨ ਕੁੰਡੇ ਹੋ ਗਏ ਉਲਟੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰ ਲੈਣਾ, ਫਿਰ ਆਪਾਂ ਫੇਰ ਕੁੰਡਾ ਸਿੱਧਾ ਬਣਾ ਦੇਣਾ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਈ ਜਾਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਆ। ਤਿੰਨ ਕੁੰਡੇ ਆਪਣੇ ਉਲਟੇ ਬਣ ਗਏ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ, ਸਾਰੀ ਸਿਲਾਈ ਆਪਾਂ ਸੇਮ ਹੀ ਬਣਾਉਣੀ ਆ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਣੇ ਉਲਟੇ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ। ਧਾਗਾ ਅੱਗੇ ਕੀਤਾ, ਕੁੰਡਾ ਪਿੱਛੇ ਕਰਕੇ ਬਣਾਤਾ। ਇਹ ਹੁਣ ਲਾਸਟ ਵਾਲੇ ਕੁੰਡੇ ਆਪਾਂ ਜਿਹੜੇ ਆ, ਤਿੰਨ ਕੁੰਡੇ ਆਪਣੇ ਸਿੱਧੇ ਬਣ ਗਏ। ਇਹਨੂੰ ਲਾਸਟ ਵਾਲੇ ਕੁੰਡੇ ਨੂੰ ਆਪਾਂ ਉਲਟੇ ਬਣ ਗਏ, ਲਾਸਟ ਵਾਲੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਹੁਣ ਆਪਣੀ ਦੂਜੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਲਾ ਲੈਣਾ, ਧਾਗਾ ਆਪਾਂ ਪਿੱਛੇ ਕਰ ਲੈਣਾ। ਜਿਹੜੇ ਕੁੰਡੇ ਆਪਾਂ ਉਧਰੋਂ ਉਲਟੇ ਬੁਣੇ ਸੀ, ਇਧਰੋਂ ਆਪਾਂ ਹੁਣ ਉਹ ਸਿੱਧੇ ਬੁਣਨੇ ਆ। ਤਿੰਨ ਕੁੰਡੇ ਸਿੱਧੇ ਬੁਣਾਂਗੇ, ਧਾਗਾ ਅੱਗੇ ਕਰਾਂਗੇ। ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਆ, ਇਹ ਆਪਾਂ ਉਲਟੇ ਬੁਣਾਂਗੇ। ਤਿੰਨ ਕੁੰਡਿਆਂ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ, ਉਲਟੇ ਬੁਣਾਂਗੇ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ ਉਲਟੀ ਸਿਲਾਈ 'ਚ।
ਇੱਕ ਕੁੰਡੇ ਤੋਂ ਜਿਹੜੇ ਬਣਾਏ ਸੀ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਸਾਰੀ ਸਿਲਾਈ ਦੂਸਰੀ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਤਿੰਨ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਣੇ ਸਿੱਧੇ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬੁਣਾਂਗੇ। ਹੁਣ ਆਪਣੀ ਤੀਜੀ ਸਿਲਾਈ ਆ ਗਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਅੱਗੇ ਕਰਾਂਗੇ। ਇਹ ਤਿੰਨੇ ਕੁੰਡੇ ਆਪਾਂ ਫੇਰ ਉਲਟੇ ਬੁਣਨੇ ਆ। ਧਾਗਾ ਪਿੱਛੇ ਕੀਤਾ, ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ, ਇਹਨਾਂ ਨੂੰ ਆਪਾਂ ਹੁਣ ਜਮਾਂ ਸਿੱਧੇ ਬੁਣ ਲੈਣੇ ਤਿੰਨੇ। ਸਿੱਧੇ ਹੋ ਗਏ। ਧਾਗਾ ਅੱਗੇ ਕਰਕੇ ਫੇਰ ਆਪਾਂ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਆਪਣੇ ਸਿੱਧੇ। ਤੀਜੀ ਸਿਲਾਈ ਸਾਰੀ ਆਪਣੀ ਇਸੇ ਤਰ੍ਹਾਂ ਹੀ ਬਣਨੀ ਆ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਤੀਸਰੀ ਸਿਲਾਈ ਆਪਣੀ ਇਹ, ਲਾਸਟ ਵਾਲੇ ਤਿੰਨ ਕੁੰਡੇ ਉਲਟੇ, ਅਖੀਰਲਾ ਕੁੰਡਾ ਆਪਣਾ ਸਿੱਧਾ ਬਣਾਵਾਂਗੇ। ਹੁਣ ਆਪਣੀ ਚੌਥੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਪਿੱਛੇ ਕਰਨਾ। ਤਿੰਨ ਕੁੰਡੇ ਆਪਾਂ, ਜਿਹੜੇ ਕੁੰਡੇ ਆਪਣੇ ਸਿੱਧੇ ਉਹ ਸਿੱਧੇ ਹੀ ਬਣਾਉਣੇ ਆ, ਜਿਹੜੇ ਆਪਣੇ ਕੁੰਡੇ ਉਲਟੇ ਰਹਿੰਦੇ ਉਹ ਉਲਟੇ ਹੀ ਬਣਾਉਣੇ ਆ ਆਪਾਂ। ਉਲਟੀ ਸਾਈਡ ਤੋਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ, ਤੁਹਾਨੂੰ ਬਣਾ ਕੇ ਵਿਖਾਉਣੇ ਆ। ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਣੀ ਜਿਹੜੀ ਇਹ ਹੈਗੀ ਆ ਪੰਜਵੀਂ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਪਹਿਲੇ ਉਲਟੇ, ਧਾਗਾ ਪਿੱਛੇ, ਕੁੰਡੇ ਆਪਾਂ ਇਸ ਤਰ੍ਹਾਂ ਲਾਹ ਲੈਣੇ ਆ, ਇਸ ਸਿਲਾਈ 'ਚ ਪਾ ਲੈਣੇ ਆ ਤੇ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਜਿਹੜੇ ਦੋ ਕੁੰਡੇ ਆਪਾਂ ਇਹਨਾਂ ਦੋਵਾਂ ਕੁੰਡਿਆਂ ਨੂੰ ਚੱਕ ਕੇ ਇਸ ਤਰ੍ਹਾਂ ਸਿਲਾਈ 'ਚੋਂ ਇਹਦੇ ਕੁੰਡੇ ਦੇ ਉੱਤੋਂ ਦੀ ਆਪਾਂ ਇਸ ਤਰ੍ਹਾਂ ਲਾਹ ਦੇਣੇ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ, ਫਿਰ ਆਪਾਂ ਇਸ ਤਰ੍ਹਾਂ ਸਿਲਾਈ ਪਾਉਣੀ ਹੈ। ਦੋਵਾਂ ਕੁੰਡਿਆਂ ਨੂੰ ਆਪਾਂ ਇੱਧਰਲੀ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਫਿਰ ਇਹਨਾਂ ਦੋਵਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਆਪਾਂ ਸਿਲਾਈ 'ਚ ਪਾਉਣੇ ਆ ਤੇ ਇਸ ਕੁੰਡੇ ਉੱਤੋਂ ਦੀ ਆਪਾਂ ਲਾਹ ਦੇਣੇ। ਇਕੱਠੇ ਦੋਨੇ ਕੁੰਡੇ ਲਾਉਣੇ ਆ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਣੇ ਉਲਟੇ ਬਣ ਗਏ, ਧਾਗਾ ਪਿੱਛੇ ਕੀਤਾ। ਆਪਾਂ ਇਹਨਾਂ ਨੂੰ ਫਿਰ ਦੋਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਕਰ ਕੇ ਲਾਹ ਲੈਣਾ ਇਸ ਸਿਲਾਈ 'ਚ ਤੇ ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆਪਾਂ ਇਹਨਾਂ ਦੋਵਾਂ ਕੁੰਡੇ ਜਿਹੜੇ ਆਪਣੇ ਆ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਸਿਲਾਈ 'ਚ ਪਾਉਣਾ। ਜੇ ਇੱਕ ਇੱਕ ਕਰਕੇ ਲਾਉਣਾ, ਇੱਕ ਇੱਕ ਲਾ ਲਓ। ਪਹਿਲਾਂ ਇੱਕ ਲਾ ਲਿਆ, ਫਿਰ ਆਪਾਂ ਦੂਸਰਾ ਕੁੰਡਾ ਵੀ ਇਸ ਤਰ੍ਹਾਂ ਆਪਾਂ ਇਹਦੇ ਉੱਤੋਂ ਦੀ ਲਾਹ ਦੇਣਾ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਣੇ ਉਲਟੇ ਬਣ ਗਏ, ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਾਂ ਇੱਧਰਲੀ ਸਿਲਾਈ 'ਚ ਇਸ ਤਰ੍ਹਾਂ ਕਰ ਲੈਣੇ ਆ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਦੋਵਾਂ ਨੂੰ ਇਕੱਠਿਆਂ ਨੂੰ ਚੱਕ ਕੇ ਲਾਉਣਾ, ਇਕੱਠਿਆਂ ਨੂੰ ਲਾਹ ਦਿਓ, ਇੱਕ ਇੱਕ ਲਾਉਣਾ, ਇੱਕ ਇੱਕ ਲਾਹ ਦਿਓ, ਜਿਵੇਂ ਤੁਹਾਨੂੰ ਸੌਖਾ ਲੱਗਦਾ ਲਾ ਲਿਆ ਜੋ। ਤਿੰਨ ਕੁੰਡੇ ਆਪਣੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਹੁਣ ਆਪਣੀ ਪੰਜਵੀਂ ਸਿਲਾਈ ਪੈ ਗਈ। ਹੁਣ ਆਪਣੀ ਇਹ ਛੇਵੀਂ ਸਿਲਾਈ ਆ। ਛੇਵੀਂ ਸਿਲਾਈ ਜਿਹੜੀ ਆਪਾਂ ਧਾਗਾ ਅੱਗੇ ਕਰਕੇ ਸਾਰੇ ਆਪਾਂ ਕੁੰਡੇ ਹੁਣ ਇਹ ਜਿਹੜੇ ਆਪਾਂ ਉਧਰੋਂ ਤਿੰਨ ਕੁੰਡੇ ਆਪਣੇ ਇਹ ਸਿੱਧੇ ਸੀਗੇ, ਹੁਣ ਆਪਾਂ ਇਹਨਾਂ ਨੂੰ ਉਲਟੇ ਬੁਣਨਾ। ਛੇਵੀਂ ਸਿਲਾਈ 'ਚ ਆਪਾਂ ਉਲਟੇ ਬੁਣ ਲਏ। ਜਿਹੜਾ ਇਹ ਕੁੰਡਾ ਆਪਣਾ ਇੱਕ ਸੀਗਾ ਰਹਿ ਗਿਆ, ਇਹਨੂੰ ਆਪਾਂ ਬਿਨਾਂ ਬੁਣੇ ਲਾਹ ਲੈਣਾ। ਇਹ ਫੇਰ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇਸ ਕੁੰਡੇ ਨੂੰ ਆਪਾਂ ਲਾਹ ਲੈਣਾ। ਫਿਰ ਤਿੰਨ ਕੁੰਡੇ ਆਪਣੇ ਉਲਟੇ, ਫਿਰ ਇਹਨੂੰ ਲਾਹ ਲਿਆ, ਫਿਰ ਤਿੰਨ ਕੁੰਡੇ ਉਲਟੇ, ਫਿਰ ਇਹਨੂੰ ਲਾਹ ਲਿਆ, ਫਿਰ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਵੀ ਉਲਟਾ ਹੀ। ਹੁਣ ਆਪਣੀਆਂ ਇਹ 6 ਸਿਲਾਈਆਂ ਪੈ ਗਈਆਂ, ਆਪਣਾ ਡਿਜ਼ਾਈਨ ਬਣ ਗਿਆ ਇਸ ਤਰ੍ਹਾਂ। ਹੁਣ ਆਪਾਂ ਡਿਜ਼ਾਈਨ ਥੋੜ੍ਹਾ ਜਿਹਾ ਚੇਂਜ ਕਰਾਂਗੇ। ਹੁਣ ਜਿਹੜੇ ਆਪਣੇ ਆ ਇਹ ਕੁੰਡਾ ਆਪਣਾ ਵਿਚਕਾਰਲਾ ਤੇ ਇੱਕ ਕੁੰਡਾ ਆਪਾਂ ਇਧਰੋਂ ਲਾਉਣਾ, ਇੱਕ ਇਧਰੋਂ, ਇਹ ਤਿੰਨਾਂ ਦਾ ਕੁੰਡਿਆਂ ਨੂੰ ਆਪਾਂ ਉਲਟੇ ਬਣਾਉਣਾ। ਇਸ ਕੁੰਡੇ ਤੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਹੁਣ ਇਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਪਹਿਲਾ ਕੁੰਡਾ ਲਾਹ ਲਾਂਗੇ, ਫਿਰ ਦੂਸਰਾ ਕੁੰਡਾ ਉਲਟਾ ਬਣਾ ਲਾਂਗੇ। ਧਾਗਾ ਪਿੱਛੇ ਕੀਤਾ। ਹੁਣ ਇਸ ਕੁੰਡੇ ਤੇ ਆਪਾਂ ਤਿੰਨ ਕੁੰਡੇ ਬਣਾਉਣੇ ਆ।
ਬਸ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਹੁੰਦਾ, ਜਗ੍ਹਾ ਹੀ ਆਪਾਂ ਚੇਂਜ ਕਰਨੀ ਹੈ। ਹੁਣ ਆਪਣਾ ਜਿਹੜੇ ਵਿਚਕਾਰਲਾ ਕੁੰਡਾ ਤੇ ਇਹ ਦੋ ਇੱਕ ਸਾਈਡਾਂ ਵਾਲੇ ਤਿੰਨ ਕੁੰਡੇ ਆਪਣੇ ਉਲਟੇ ਹੋ ਜਾਣਗੇ। ਬਾਕੀ ਸਾਰੀ ਸਿਲਾਈ ਆਪਾਂ ਸੇਮ ਹੀ ਪਾਉਣੀ ਜਿਵੇਂ ਪਹਿਲੀ ਸਿਲਾਈ ਪਾਈ ਆ। ਬਸ ਇੰਨਾ ਹੀ ਧਿਆਨ ਰੱਖਣਾ ਵੀ ਆਪਾਂ 6 ਸਿਲਾਈਆਂ ਬਾਅਦ ਵੀ ਆਪਾਂ ਡਿਜ਼ਾਈਨ ਬਦਲਣਾ, ਥੋੜ੍ਹਾ ਜਿਹਾ ਜਗ੍ਹਾ ਚੇਂਜ ਕਰਨੀ ਆ। ਸਾਰੀ ਸਿਲਾਈ ਆਪਾਂ ਬਾਕੀ ਪਹਿਲੀ ਦੀ ਸਿਲਾਈ ਤਰ੍ਹਾਂ ਪਾ ਲੈਣੀ ਆ। ਉਲਟੀ ਸਿਲਾਈ 'ਚ ਉਲਟੀਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ ਪਾਉਣੇ ਆਪਾਂ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਆ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। 6-6 ਸਿਲਾਈਆਂ ਪਾ ਕੇ ਆਪਾਂ ਡਿਜ਼ਾਈਨ ਇਸ ਤਰ੍ਹਾਂ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣਦਾ ਜਾਣਾ। ਹੁਣ ਜਿਹੜੀ ਆਪਾਂ ਪਹਿਲੀ ਡੱਬੀ ਬਣਾਈ ਸੀ, ਹੁਣ ਆਪਾਂ ਇੱਥੇ ਇਹ ਡੱਬੀ ਬਣਾਉਣੀ ਪਹਿਲੀ ਇਹਨਾਂ ਦੇ ਵਿਚਕਾਰ, ਤੇ ਇੱਥੇ ਆਪਣੇ ਜਿਹੜੇ ਇਹ ਚਾਰ ਕੁੰਡੇ ਆਪਣੇ ਉਲਟੇ ਆਉਣਗੇ ਤੇ ਇਸ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ, ਫਿਰ ਆਪਣੇ ਉਲਟੇ। ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾਉਂਦੇ ਜਾਣਾ 6-6 ਸਿਲਾਈਆਂ ਬਣਾ ਕੇ, ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਜੇ ਤੁਹਾਨੂੰ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਆਪਾਂ ਇੱਕ ਹੋਰ ਵੀਡੀਓ ਨਵੀਂ ਨਾਲ। Okay, bye bye.